ਲਓ ਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਅਸੀਂ ਅੱਜ ਪਹੁੰਚੇ ਹਾਂ ਫੇਜ਼ 3 ਦੇ ਇੱਕ ਨਿੱਕਾ ਜਿਹਾ ਪਾਰਕ ਆ ਉਸ ਦੇ ਵਿੱਚ, ਤੇ ਹਰ ਰੋਜ਼ ਦੀ ਤਰ੍ਹਾਂ ਕੁਝ ਪੁੱਛਦੇ ਹਾਂ ਕੁਐਸਚਨ ਆਨਸਰ, ਕੁਝ ਬੁਝਾਰਤ ਟਾਈਪ ਕੁਝ ਲਾ ਲਓ, ਕੁਝ ਕੁਐਸਚਨ ਆਨਸਰ, ਕੁਝ ਜਨਰਲ ਨੌਲੇਜ ਦੇ, ਤੇ ਵੇਖਦੇ ਹਾਂ ਕੀ ਆਪਾਂ ਨੂੰ ਮਿਲਦਾ ਰਿਸਪੌਂਸ। ਆਜੋ ਚੱਲਦੇ ਹਾਂ, ਬਣੇ ਰਹੋ ਸਾਰੇ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ?
ਵਧੀਆ ਵੀਰ ਜੀ, ਵਧੀਆ।
ਕੀ ਨਾਮ ਜੀ?
ਚੇਤਨ ਗੋਇਲ।
ਚੇਤਨ?
ਚੇਤਨ ਗੋਇਲ।
ਗੋਇਲ। ਚਲੋ ਚੇਤਨ ਗੋਇਲ ਜੀ, ਅਸੀਂ ਤੁਹਾਨੂੰ ਕੁਝ ਕੁਐਸਚਨ ਪੁੱਛਾਂਗੇ।
ਜੀ।
ਜੇ ਕੁਝ ਤੁਸੀਂ ਉਹਨਾਂ ਦੇ ਸਹੀ ਆਨਸਰ ਦਿੱਤੇ, ਤਾਂ ਅਸੀਂ ਤੁਹਾਨੂੰ ਕੋਈ ਬਣਦਾ ਇਨਾਮ ਦਵਾਂਗੇ, ਜੋ ਤੁਸੀਂ ਚਾਹੋ।
ਅੱਛਾ ਜੀ। ਠੀਕ ਹੈ ਜੀ।
ਜਾਂ ਵਧੀਆ ਜਿਹਾ ਡਿਨਰ ਹੋ ਗਿਆ ਜਾਂ ਕੁਝ ਵੀ ਇਦਾਂ ਦਾ ਹੈ।
ਕਿਆ ਬਾਤ ਹੈ, ਠੀਕ।
ਕੁਐਸਚਨ ਇਹ ਹੈ ਜੀ ਵੀ ਬਠਿੰਡਾ ਸ਼ਹਿਰ ਦਾ ਪੁਰਾਣਾ ਨਾਮ ਕੀ ਸੀ?
ਬਠਿੰਡਾ ਸ਼ਹਿਰ ਦਾ ਪੁਰਾਣਾ ਨਾਮ? ਬਠਿੰਡਾ, ਇਸ ਤੋਂ ਵੀ ਪੁਰਾਣਾ? ਨਹੀਂ, ਮੈਨੂੰ ਨਹੀਂ ਪਤਾ।
ਨਹੀਂ ਪਤਾ?
ਹਾਂ।
ਚਲੋ, ਦੂਸਰਾ ਕੁਐਸਚਨ ਹੈ ਵੀ ਸਭ ਤੋਂ ਵੱਡਾ ਰੇਲਵੇ ਸਟੇਸ਼ਨ ਕਿੱਥੇ ਹੈ?
ਪੰਜਾਬ।
ਪੰਜਾਬ ਦੇ ਵਿੱਚ ਸਭ ਤੋਂ ਵੱਡਾ ਰੇਲਵੇ ਸਟੇਸ਼ਨ ਕਿੱਥੇ ਹੈ?
ਪੰਜਾਬ, ਬਠਿੰਡਾ ਦਾ।
ਬਠਿੰਡਾ, ਰਾਈਟ। ਇੱਕ ਤਾਂ ਰਾਈਟ ਹੈ। ਪਾਰੋਂ ਆਏ ਦੋ ਅੰਗਰੇਜ਼, ਇੱਕ ਮੱਠਾ ਇੱਕ ਤੇਜ਼। ਬੁਝਾਰਤ ਹੈ। ਪਾਰੋਂ ਆਏ ਦੋ ਅੰਗਰੇਜ਼, ਇੱਕ ਮੱਠਾ ਇੱਕ ਤੇਜ਼।
ਨਹੀਂ ਪਤਾ। ਨਹੀਂ ਪਤਾ।
No idea?
No.
क्या?
नाम क्या है?
क्या नाम है बेटा?
मान्या सलूजा।
मान्या सलूजा, यहीं पे रहते हो?
हाँ, यहीं रहती हूँ।
ठीक, ओके। तो आपसे क्वेश्चन करें, टफ क्वेश्चन पूछें या नॉर्मल?
नॉर्मल।
Normal, okay. तो आप बताओ, ऐसी कौन सी चीज़ है जो देखी जा सकती है, खाई जा सकती है पर देखी नहीं जा सकती? ऐसी कौन सी चीज़ है जो खाई जा सकती है पर दिखती नहीं है?
हवा।
नहीं, हवा खाई जा सकती है? नहीं।
अच्छा, ठीक है, एक और चांस, रुक जाओ। खाई जा सकती है, खाई जा सकती है पर देखी नहीं जा सकती।
हाँ, खाई जा सकती है पर देखी नहीं जा सकती।
खाई जा सकती है पर देखी नहीं जा सकती। क्या चीज़ हो सकती है, खाई जा सकती है, देखी नहीं? नेक्स्ट।
कोई बात नहीं, आसान सा पूछते हैं आपसे, ठीक है?
ये मेरी बहन है।
ਉਹ ਕਿਹੜੀ ਚੀਜ਼ ਹੈ ਜਿਹੜੀ ਔਰਤ ਸਾਲ ਦੇ ਵਿੱਚ ਇੱਕ ਵਾਰੀ ਖਰੀਦਦੀ ਹੈ ਬਸ? ਉਹ ਕਿਹੜੀ ਚੀਜ਼ ਹੈ ਜਿਹੜੀ ਔਰਤ ਸਾਲ ਦੇ ਵਿੱਚ ਇੱਕ ਵਾਰੀ ਖਰੀਦਦੀ ਹੈ, ਸਿਰਫ ਇੱਕ ਵਾਰੀ ਖਰੀਦਦੀ ਹੈ?
बस एक बार?
ਹਾਂ।
क्या क्या? बाल्टी।
एक बार खरीदती है औरत साल में। सूट। नहीं।
सूट तो बेटा बार बार खरीदती है।
Sorry, sorry. Phone.
नहीं बेटा, फोन भी नहीं।
फोन भी नहीं, तो क्या हो सकता है? एक साल में एक
एक साल में एक बार खरीदती है और खरीदती भी एक बार ही है और खरीदती भी लाजमी है।
अच्छा, फोन, स्कूटी।
नो बेटा, no, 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 no. आसान सा क्वेश्चन आपसे और पूछते हैं, पंजाब में कितने एयरपोर्ट हैं?
चार।
वेरी गुड। कहाँ कहाँ पे है?
बठिंडा, मोहाली, लुधियाना और अमृतसर।
वाह भई वाह, एक तो आया ना आंसर।
एक और क्वेश्चन, बस।
एक क्वेश्चन।
Last, last.
Last question पूछें, वो भी आसान सा पूछें।
हाँ, बिल्कुल।
चलो, आप ऐसे करो, अभी तीन आदमी हैं।
तीन आदमी हैं।
ਇੱਕ ਅੰਨ੍ਹਾ ਹੈ।
एक देख नहीं सकता, हाँ।
ਇੱਕ ਅੰਨ੍ਹਾ ਹੈ, ਇੱਕ ਲੰਗੜਾ ਹੈ, ਇੱਕ ਗੂੰਗਾ ਹੈ।
हाँ। एक लंगड़ा है, हाँ, ठीक है।
ਠੀਕ ਹੈ, ਇੱਕ ਬੋਲ ਨਹੀਂ ਸਕਦਾ, ਇੱਕ ਦੇਖ ਨਹੀਂ ਸਕਦਾ, ਇੱਕ ਚੱਲ ਨਹੀਂ ਸਕਦਾ।
ठीक है।
ਘਰ ਦੇ ਵਿੱਚ 50 ਕਿਲੋ ਆਟਾ ਪਿਆ।
हाँ।
ਉਹਨੂੰ ਪਿਸਾਣ ਲਿਜਾਣਾ ਹੈ, ਕੌਣ ਜਾਊਗਾ ਪਿਸਾਣ ਲਈ?
घर में और भी लोग होंगे।
ना, ना।
अच्छा, वही तीनों में से?
वही तीन है।
हाँ।
एक चल नहीं सकता, लंगड़ा है, एक बोल नहीं सकता,
हाँ।
गूंगा है, एक देख नहीं सकता, अंधा है।
गूंगा।
नो, गलत जवाब।
फिर अंधा।
सोचो, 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 सोचो।
दो। कौन लेके जाएगा?
हाँ, किसान तो नहीं है, किसान उस वक्त उसके साथ नहीं है ना।
वो तीन ही है, तो गूंगा ही लेके जाएगा, क्योंकि वो चल सकता है, देख सकता है, वहां पे थोड़ी किसी के साथ उसने बोलना है।
अरे नहीं बेटा। ਇੱਥੋਂ ਬਿਲੋਂਗ ਕਰਦੇ, ਨੇੜੇ ਹੀ?
ਇਹ ਮੌੜ ਮੰਡੀ ਤੋਂ।
ਮੌੜ ਮੰਡੀ ਤੋਂ। ਤੇ ਇੱਥੇ?
ਇੱਥੇ ਰਿਲੇਟਿਵ ਕੋਲੇ ਆਏ ਸੀ।
ਅੱਛਾ, ਰਿਲੇਟਿਵ ਕੋਲੇ ਆਏ ਹੋਏ ਸੀਗੇ। ਤੇ ਅਸੀਂ ਬਸ ਵੈਸੇ ਕੁਐਸਚਨਿੰਗ ਕਰ ਰਹੇ ਹਾਂ, ਕੁਝ ਸਵਾਲ ਆ, ਕੁਝ ਟਫ ਆ, ਕੁਝ ਮਤਲਬ ਹੈਗੇ ਆ ਆਸਾਨ ਜਿਹੇ। ਤੇ ਤੁਸੀਂ ਜੇ ਤਾਂ ਜਵਾਬ ਦਿੱਤੇ ਵਧੀਆ, ਤਾਂ ਤੁਹਾਨੂੰ ਇੱਕ ਵਧੀਆ ਜਿਹਾ ਗਿਫਟ ਦਵਾਂਗੇ, ਜੋ ਵੀ ਤੁਸੀਂ ਚਾਹੋ, ਤੁਹਾਡੀ ਮਨ ਮਰਜ਼ੀ ਦਾ। ਠੀਕ ਹੈ? ਤੇ ਕਰੀਏ ਸ਼ੁਰੂ ਜੀ?
ਤੁਸੀਂ ਐਂ ਕਰੋ, ਮੇਰੀ ਡਾਟਰ ਆਈ ਹੈ ਨਾਲ।
ਹਾਂਜੀ।
ਉਹ ਕਹਿੰਦੀ ਸੀ ਤੁਹਾਡੇ ਨਾਲ ਗੱਲ ਕਰਨੀ, ਉਹਦੇ ਨਾਲ ਕਰ ਲਓ।
बुला के लाऊं?
ਬੁਲਾ ਲਓ ਜੀ। ਚਲੋ ਬੈਠੋ ਬੇਟਾ, ਤੁਸੀਂ ਵੀ ਬਹਿ ਜਾਓ ਨਾਲ, ਤੁਸੀਂ ਵੀ ਨਾਲ ਬੱਚੇ ਦੀ ਹੈਲਪ ਕਰ ਦਿਓ, ਨਾਲ ਆ ਜਾਓਗੇ। ਚਲੋ ਬੇਟਾ, ਦਓਗੇ ਇਹ ਜਵਾਬ? ਸੌਖੇ ਸੌਖੇ ਪੁੱਛੀਏ। ਚਲੋ, ਸੌਖੇ ਸੌਖੇ।
ਸਭ ਤੋਂ ਪਹਿਲਾ ਕੁਐਸਚਨ ਇਹ ਹੈ ਵੀ ਇੱਕ ਔਰਤ ਸਾਲ ਦੇ ਵਿੱਚ ਸਿਰਫ ਇੱਕ ਚੀਜ਼ ਖਰੀਦਦੀ ਹੈ, ਉਹ ਕਿਹੜੀ ਚੀਜ਼ ਹੈ ਵੀ ਜਿਹੜੀ ਸਿਰਫ ਇੱਕ ਵਾਰੀ ਖਰੀਦਦੀ ਹੈ ਸਾਲ ਦੇ ਵਿੱਚ? ਉਹ ਖਰੀਦਦੀ ਵੀ ਜ਼ਰੂਰ ਹੈ, ਸਾਲ 'ਚ ਇੱਕ ਵਾਰੀ ਖਰੀਦਦੀ ਹੈ।
ਨਹੀਂ ਹੋਣਾ।
ਕਿਆ?
ਕਦੇ ਪਿਆ ਨਹੀਂ ਪਤਾ।
ਨਹੀਂ।
ਚਲੋ ਬੇਟਾ, ਏਦਾਂ ਦੱਸੋ ਵੀ ਇੱਕ ਲੰਗੜਾ ਹੈ, ਇੱਕ ਗੂੰਗਾ ਹੈ, ਇੱਕ ਬੋਲਾ ਹੈ, ਤਿੰਨ ਬੰਦੇ ਆ, ਘਰ ਦੇ ਵਿੱਚ 50 ਕਿਲੋ ਆਟਾ ਪਿਆ, ਉਹ ਪਿਸਾ ਕੇ ਲਿਆਉਣਾ, ਕੌਣ ਪਿਸਾ ਕੇ ਲਿਆਊਗਾ?
ਗੂੰਗਾ।
ਗੂੰਗਾ ਕਾ, ਵਾਈ? ਕਿਉਂ?
ਦੇਖ ਤਾਂ ਸਕਦਾ ਹੈ, ਬੋਲ ਤਾਂ ਨਹੀਂ ਸਕਦਾ।
ਦੇਖ ਸਕਦਾ ਹੈ, ਬੋਲ ਨਹੀਂ ਸਕਦਾ, ਠੀਕ ਹੈ, ਪਰ ਨਹੀਂ, ਰੋਂਗ ਹੈ। ਇੱਕ ਅੰਨ੍ਹਾ ਹੈ, ਇੱਕ ਬੋਲਾ ਹੈ ਤੇ ਇੱਕ ਗੂੰਗਾ ਹੈ। ਤਿੰਨ ਜਣੇ ਆ, ਘਰ 'ਚ 50 ਕਿਲੋ ਆਟਾ ਪਿਆ ਹੈ, ਉਹ ਪਿਸਾ ਕੇ ਲਿਆਉਣਾ ਹੈ।
देखने वाला।
ਜੋ ਆਟਾ ਹੀ ਪਿਆ ਫਿਰ ਤਾਂ ਪਿਸਾਣ ਦੀ ਲੋੜ ਹੀ ਨਹੀਂ।
ਹਾਂ।
ਹਾਂ ਮੰਨੂ, ਤੂੰ ਦੱਸ ਦੇ।
ਤੁਸੀਂ ਬਹਿ ਜਾਓ ਨਾ ਨਾਲ, ਤੁਸੀਂ ਬਹਿ ਕੇ ਦੱਸ ਦਿਓ। ਤੁਸੀਂ ਬਹਿ ਕੇ ਹੈਲਪ ਕਰ ਦਿਓ ਨਾਲ ਬੇਟੀ ਦੀ, ਬਹਿ ਕੇ ਹੈਲਪ ਕਰ ਦਿਓ। ਬੈਠ ਜਾਓ, ਬੈਠ ਜਾਓ, ਬੈਠ ਜਾਓ, ਬੈਠ ਜਾਓ, ਸਹੀ ਹੈ।
ਮੰਨੂ, ਜਦੋਂ ਆਟਾ ਹੀ ਪਿਆ ਨਾ, ਫਿਰ ਪਿਸਾਣ ਦੀ ਲੋੜ ਹੀ ਨਹੀਂ।
ਹਾਂਜੀ।
ਜਵਾਬ ਦੇ।
ਪਿਸਾਣ ਦੀ ਲੋੜ ਹੀ ਨਹੀਂ ਹੈਗੀ।
Very good. ਪਿਸਾਣ ਦੀ ਲੋੜ ਨਹੀਂ। ਥੋੜਾ ਖੁੱਲ੍ਹ ਕੇ ਬੋਲੋ ਬੇਟਾ, confidence ਨਾਲ ਬੋਲੋ, ਕੋਈ ਗੱਲ ਨਹੀਂ, confidence ਨਾਲ ਖੁੱਲ੍ਹ ਕੇ ਬੋਲੋ। ਵੀ ਪਿਸਾਉਣ ਜਾਂਦੇ, ਆਟੇ ਨੂੰ ਥੋੜੀ ਲੈ ਕੇ ਜਾਂਦੇ ਆ ਆਪਾਂ, ਕਣਕ ਲੈ ਕੇ ਜਾਂਦੇ ਆ ਪਿਸਾਉਣ ਵਾਸਤੇ, ਹੈ ਨਾ? ਹਾਂ, ਕਣਕ ਨੂੰ ਪਿਸਾਉਣ ਵਾਸਤੇ ਲੈ ਕੇ ਜਾਂਦੇ ਆ ਆਪਾਂ, ਨਾ ਕਿ ਆਟੇ ਨੂੰ ਪਿਸਾਉਣ ਵਾਸਤੇ। ਇੱਕ ਬਸ ਵੈਸੇ ਬੁਝਾਰਤ ਹੈ ਉਲਝਾਉਣ ਵਾਸਤੇ, ਠੀਕ ਹੈ? ਇਹਦਾ ਆਨਸਰ ਹੋਇਆ ਵੀ ਮਤਲਬ ਜੇ ਘਰ ਦੇ ਵਿੱਚ ਪਹਿਲੋਂ ਹੀ ਆਟਾ ਪਿਆ ਹੈ ਤੇ ਉਹਨੂੰ ਪਿਸਾਉਣ ਦੀ ਕੀ ਲੋੜ ਹੈ? ਤਾਂ ਕੋਈ ਵੀ ਨਹੀਂ ਜਾਊਗਾ, ਨਾ ਲੰਗੜਾ ਜਾਊਗਾ, ਨਾ ਗੂੰਗਾ ਜਾਊਗਾ, ਨਾ ਬੋਲਾ ਜਾਊਗਾ।
ਠੀਕ ਹੈ।
ਓਕੇ।
ਹਾਂਜੀ।
ਹੋਰ ਕੁਐਸਚਨ ਪੁੱਛਾਂ? ਉਹ ਕਿਹੜੀ ਚੀਜ਼ ਹੈ ਜਿਹੜੀ ਤੁਸੀਂ ਖਾ ਸਕਦੇ ਹੋ ਪਰ ਵੇਖ ਨਹੀਂ ਸਕਦੇ?
ਖਾ ਸਕਦੇ ਹਾਂ, ਦੇਖ ਨਹੀਂ ਸਕਦੇ।
ਹਾਂ।
ਐਸੀ ਕੀ ਚੀਜ਼ ਹੈ? ਸਾਰੀਆਂ ਹੀ ਖਾ ਸਕਦੇ ਆ।
ਖਾ ਸਕਦੇ ਹੋ ਪਰ ਵੇਖ ਨਹੀਂ ਸਕਦੇ।
ਆਹ ਕਿਹੋ ਜਿਹਾ ਸਵਾਲ ਹੈ?
ਨੋ।
खा तो सकते हैं हम, देख नहीं सकते।
ਦੇਖ ਨਹੀਂ ਸਕਦੇ। ਆਪਾਂ ਰੂਟੀਨ 'ਚ ਹੀ ਖਾ ਲੈਂਦੇ ਆ, ਆਮ ਹੀ ਖਾ ਸਕਦੇ ਆ।
लंच और डिनर।
ਹੈਂ?
ब्रेकफास्ट में।
ਨਹੀਂ, ਨਹੀਂ, ਨਹੀਂ ਬੇਟਾ, ਨਹੀਂ। ਆਪਾਂ ਦੇਖ ਨਹੀਂ ਸਕਦੇ ਨਾ ਉਹਨੂੰ। ਬ੍ਰੇਕਫਾਸਟ ਤਾਂ ਆਪਾਂ ਦੇਖ ਲਿਆ, ਲੰਚ ਵੀ ਆਪਾਂ ਦੇਖ ਲਿਆ, ਡਿਨਰ ਵੀ ਆਪਾਂ ਦੇਖ ਲਿਆ। ਆਪਾਂ ਦੇਖ ਨਹੀਂ ਸਕਦੇ, ਪਰ ਉਹਨੂੰ ਖਾ ਸਕਦੇ ਆ।
नहीं पता।
ਹਾਂਜੀ?
ਨਹੀਂ, ਉਹ ਤਾਂ ਨਹੀਂ।
ਸਤਿ ਸ਼੍ਰੀ ਅਕਾਲ ਜੀ। ਇੱਥੇ ਰਹਿੰਦੇ ਹੋ ਲੋਕਲ ਹੀ ਜੀ?
ਹਾਂਜੀ, ਹਾਂਜੀ, ਲੋਕਲ।
ਠੀਕ ਹੈ ਜੀ। ਤੇ ਅਸੀਂ ਤੁਹਾਡੇ ਨਾਲ ਕੁਐਸਚਨਿੰਗ ਕਰਾਂਗੇ। ਕੁਛ ਕੁ ਸਵਾਲ ਟਫ ਹੈ, ਕੁਛ ਕੁ ਸਵਾਲ ਟਫ ਹੈ, ਕੁਛ ਕੁ ਔਖੇ ਹੋਣਗੇ। ਜੇ ਤੁਸੀਂ ਜਿੱਤਦੇ ਹੋ ਤਾਂ ਤੁਹਾਨੂੰ ਇੱਕ ਵਧੀਆ ਗਿਫਟ ਦੇ ਕੇ ਜਾਵਾਂਗੇ। ਓਕੇ, ਚਲੋ, ਫਸਟ ਸਵਾਲ ਇਹ ਹੈ ਵੀ ਬਾਹਰੋਂ ਆਏ ਦੋ ਅੰਗਰੇਜ਼, ਇੱਕ ਮੱਠਾ, ਇੱਕ ਤੇਜ਼। ਮੱਠਾ ਮਤਲਬ ਹੌਲਾ, ਧੀਮੀ ਗਤੀ ਵਾਲਾ। ਬਾਹਰੋਂ ਆਏ ਦੋ ਅੰਗਰੇਜ਼, ਇੱਕ ਮੱਠਾ, ਇੱਕ ਤੇਜ਼।
ਕੁਛ ਹਿੰਟਸ ਵਗੈਰਾ ਦੋਗੇ?
ਨਹੀਂ, ਹਿੰਟਸ ਤਾਂ ਨਹੀਂ ਦੇਣੇ।
ਬਾਹਰੋਂ ਆਏ ਦੋ ਅੰਗਰੇਜ਼।
ਬਾਹਰੋਂ ਆਏ ਦੋ ਅੰਗਰੇਜ਼, ਇੱਕ ਮੱਠਾ, ਇੱਕ ਤੇਜ਼।
ਖਾਣ ਪੀਣ ਵਾਲੀ ਕੋਈ ਚੀਜ਼ ਹੈ?
ਨਹੀਂ, ਖਾਣ ਪੀਣ ਵਾਲੀ ਨਹੀਂ, ਕੁਦਰਤ ਦੇ ਰਿਲੇਟਡ ਚੀਜ਼ ਹੈ ਕੋਈ। ਨੇਚਰ।
ਨੈਕਸਟ ਪੁੱਛ ਲਓ ਫਿਰ।
ਕੁਛ ਨੇਚਰ। ਏਸੀ।
ਨੋ। ਚਲੋ, ਏਦਾਂ ਦੱਸੋ ਵੀ ਉਹ ਕਿਹੜੀ ਸ਼ੈ ਹੈ ਜਿਹੜੀ ਆਪਾਂ ਖਾ ਸਕਦੇ ਹਾਂ, ਦੇਖ ਨਹੀਂ ਸਕਦੇ?
ਖਾ ਸਕਦੇ ਹਾਂ।
ਦੇਖ ਨਹੀਂ ਸਕਦੇ।
ਸੌਂਹ।
ਹਾਂ।
ਬਠਿੰਡੇ ਵਾਲਾ ਕੁਐਸਚਨ, ਪੁਰਾਣਾ ਨਾਮ।
ਬਠਿੰਡਾ ਦਾ ਪੁਰਾਣਾ ਨਾਮ?
ਬਠਿੰਡਾ। ਉਹ ਹਿੰਦੀ ਚ ਹੈ ਨਾ?
ਹਾਂ, ਬਠਿੰਡਾ ਦਾ ਪੁਰਾਣਾ ਨਾਮ। ਤੁਸੀਂ ਹਿੰਦੀ ਪੜ੍ਹੇ ਹੋਏ ਹੋ ਜ਼ਿਆਦਾ?
ਨਹੀਂ, ਪੰਜਾਬੀ ਵੀ ਪੜ੍ਹੀ ਹੈ।
ਪੰਜਾਬੀ ਪੜ੍ਹੇ ਹੋਏ ਹੋ, ਅੱਛਾ। ਚਲੋ, ਤੁਹਾਨੂੰ ਹਿੰਦੀ ਦੇ ਨਾਲ ਪੁੱਛਦੇ ਆ। ਬੈਂਕ ਨੂੰ ਹਿੰਦੀ ਦੇ ਵਿੱਚ ਕੀ ਕਹਿੰਦੇ ਆ?
ਬੈਂਕ ਨੂੰ?
किसी को नहीं, हमें चार व्लॉग बना लिए।
ਬੈਂਕ ਨੂੰ ਹਿੰਦੀ ਦੇ ਵਿੱਚ ਕੀ ਕਹਿੰਦੇ ਆ?
ਕੁਛ ਜਮਾ ਪੂੰਜੀ।
ਨਹੀਂ, ਜਮਾ ਪੂੰਜੀ ਤਾਂ ਆਪਣਾ ਹੋ ਗਿਆ ਨਾ ਜਿਵੇਂ।
ਨਿਵੇਸ਼ ਕੇਂਦਰ।
नहीं।
ਕੁਛ ਕੁ ਠੀਕ ਹੈ, ਕੁਛ ਕੁ ਹੱਦ ਤੱਕ, ਪਰ ਪੂਰਾ ਨਹੀਂ। ਨਿਵੇਸ਼ ਕੇਂਦਰ ਨਹੀਂ, ਨਿਵੇਸ਼ ਕੇਂਦਰ ਤਾਂ ਨਹੀਂ। ਚਲੋ, ਇੱਕ ਸਭ ਤੋਂ ਸੌਖਾ ਸਵਾਲ ਪੁੱਛਦਾ ਤੁਹਾਨੂੰ। ਉਹ ਕਿਹੜੀ ਚੀਜ਼ ਹੈ ਜਿਹੜੀ ਮਤਲਬ ਔਰਤ ਸਾਲ ਦੇ ਵਿੱਚ ਇੱਕ ਵਾਰੀ ਖਰੀਦਦੀ ਹੈ, ਸਿਰਫ ਇੱਕ ਵਾਰੀ ਖਰੀਦਦੀ ਹੈ ਔਰਤ, ਤੇ ਉਹ ਡੈਫੀਨੇਟਲੀ ਖਰੀਦਦੀ ਵੀ ਹੈ?
ਸਾਲ 'ਚ ਇੱਕ ਵਾਰ ਖਰੀਦ।
ਤੇ ਸਿਰਫ ਇੱਕ ਵਾਰੀ ਖਰੀਦਦੀ ਹੈ।
ਕੱਪੜੇ ਤਾਂ ਲੈਂਦੀ ਰਹਿੰਦੀ। ਗੋਲਡ? ਨਹੀਂ। ਐਵੇਂ ਤਾਂ ਬਹੁਤ ਸਾਰੀ ਚੀਜ਼ਾਂ, ਕੁਛ ਹਿੰਟਸ ਵੀ ਕੁਛ, ਹਾਂ, ਏਦਾਂ ਦੀ ਕੋਈ ਚੀਜ਼।
ਆਇਓ ਬੇਟਾ।
ਜਸਟ ਆਪਾਂ ਇੱਕ ਵਾਰੀ ਹੀ ਖਰੀਦਦੇ। ਹਿੰਟ ਨਹੀਂ।
ਚਲੋ, ਹਿੰਟ ਦੇ ਦਿੰਨੇ ਆ ਤੁਹਾਨੂੰ, ਕੋਈ ਪਿਆਰ ਵਾਲੀ ਚੀਜ਼ ਆਊ।
ਕੋਈ ਪਿਆਰ ਵਾਲੀ ਚੀਜ਼ ਹੈ?
ਪਿਆਰ ਵਾਲੀ ਚੀਜ਼ ਹੈ ਕੋਈ। ਹੋਰ ਸੌਖਾ ਕਰ ਦਿੰਨੇ ਆ, ਕੋਈ ਰਿਸ਼ਤੇ ਵਾਲੀ ਚੀਜ਼ ਹੈ ਕੋਈ।
ਕੋਈ ਰਿਸ਼ਤੇ ਵਾਲੀ।
ਰਿਸ਼ਤੇ ਵਾਲੀ ਚੀਜ਼ ਹੈ ਕੋਈ। ਵੀ ਉਸ ਚੀਜ਼ ਦੇ ਵਿੱਚੋਂ ਰਿਸ਼ਤਾ ਝਲਕਦਾ ਕੋਈ।
ਚਲੋ। ਨਹੀਂ।
ਸਿਮ ਦੀ ਫੁੱਲ ਫਾਰਮ, ਸਿਮ ਜਿਹੜਾ ਆਪਾਂ ਫੋਨਾਂ ਦੇ ਵਿੱਚ ਸਿਮ ਵਰਤਦੇ ਹਾਂ, ਉਹਦੀ ਫੁੱਲ ਫਾਰਮ।
ਜਿਹੜੀ ਸਿਮ ਆਪਾਂ, ਮੈਨੂੰ ਯਾਦ ਸੀ।
बिल्कुल आसान क्वेश्चन है ये तो, फिफ्थ वालों को भी पढ़ाते हैं स्कूल में।
ਮੇਰਾ ਦਿਮਾਗ ਖੜਕਾ ਰਿਹਾ ਹੈ ਵੀ ਜਾਂ ਨਹੀਂ। ਸਿਮ ਮੈਨੂੰ ਯਾਦ ਸੀ, ਮੈਨੂੰ ਯਾਦ ਨਹੀਂ ਆਇਆ। ਮੇਰੇ ਲਈ ਟਫ ਹੈ, ਮੈਨੂੰ ਯਾਦ ਸੀ, ਯਾਦ ਨਹੀਂ।
कोई इजी सा क्वेश्चन पूछ लो ना।
ਲਓ ਬੇਟਾ, candy.
Say thank you.
Welcome. ਚਲੋ ਠੀਕ ਹੈ ਜੀ, ਮਿਹਰਬਾਨੀ, ਸ਼ੁਕਰੀਆ, thank you ਜੀ। ਜਸਟ ਕੁਐਸਚਨਿੰਗ ਕਰ ਰਹੇ ਹਾਂ ਜੀ, ਤੇ ਕੁਛ ਕੁ ਟਫ ਹੈ ਸਵਾਲ ਤੇ ਕੁਛ ਕੁ ਨਾਰਮਲ ਹੈ। ਤੁਸੀਂ ਦੱਸੋ ਕਿਹੋ ਜਿਹੇ ਪੁੱਛੇ ਜਾਣ ਤੁਹਾਡੇ ਤੋਂ। ਜੇ ਤੁਸੀਂ ਜਿੱਤਦੇ ਹੋ ਤੇ ਤੁਹਾਨੂੰ ਵਧੀਆ ਕੋਈ ਗਿਫਟ ਹੈਂਪਰ ਦੇ ਕੇ ਜਾਵਾਂਗੇ, ਹੋ ਸਕਦਾ ਵਧੀਆ ਡਿਨਰ ਜਾਂ ਕੁਛ।
ਈਜ਼ੀ ਜਿਹਾ ਕੁਐਸਚਨ ਪੁੱਟ ਕਰੋ।
ਈਜ਼ੀ ਜੀ, ਚਲੋ ਜੀ। ਚਲੋ, ਤੁਹਾਨੂੰ ਸਿਰਫ ਤੇ ਸਿਰਫ ਦੋ ਕੁਐਸਚਨ ਪੁੱਛਾਂਗੇ ਜੀ, ਜਾਂ ਤਿੰਨ ਵੱਧ ਤੋਂ ਵੱਧ। ਤੁਸੀਂ ਉਹਨਾਂ ਦੇ ਵਿੱਚੋਂ ਜਵਾਬ ਦੇਣੇ ਆ।
ਉਹ ਕਿਹੜੀ ਚੀਜ਼ ਹੈ ਜਿਹੜੀ ਔਰਤ ਸਾਲ ਦੇ ਵਿੱਚ ਇੱਕ ਵਾਰ ਖਰੀਦਦੀ ਹੈ ਤੇ ਉਹ ਖਰੀਦਦੀ ਹੀ ਖਰੀਦਦੀ ਹੈ, ਡੈਫੀਨੇਟਲੀ ਖਰੀਦਦੀ ਹੈ? ਨਹੀਂ ਆਉਣਾ ਉਹਦੇ ਤੇ ਵੀ।
ਕਰਵਾ। ਔਰਤ ਇੱਕ ਵਾਰ ਖਰੀਦਦੀ ਹੈ।
ਜੇ ਦੱਸਿਆ, ਮੈਂ ਮੰਨਣਾ ਹੀ ਨਹੀਂ ਆ ਕੁਐਸਚਨ, ਮੈਂ ਮੰਨਣਾ ਹੀ ਨਹੀਂ।
ਕਰਵਾ ਹੀ ਹੋ ਸਕਦਾ ਹੈ, ਸਾਲ ਵਿੱਚ ਉਹ ਵੀ ਇੱਕ ਵਾਰ ਆਉਂਦਾ ਹੈ।
ਇਹ ਵੀ ਗਲਤ ਹੈ ਵੈਸੇ।
ਤੇ ਰਾਈਟ ਆਨਸਰ ਕਰਵਾ ਵੀ ਹੋ ਸਕਦਾ ਹੈ, ਕਿਉਂਕਿ ਉਹ ਵੀ ਸਾਲ ਵਿੱਚ ਇੱਕ ਵਾਰ ਹੀ ਆਉਂਦਾ ਹੈ, ਉਹ ਵੀ ਖਰੀਦਦੀ ਹੈ। ਇੱਕ ਰੱਖੜੀ ਵੀ ਸਾਲ ਵਿੱਚ ਇੱਕ ਵਾਰ ਆਉਂਦੀ ਹੈ। ਤਾਂ ਇਹਦੇ ਜਿਹੜਾ ਤੁਹਾਡਾ ਕੁਐਸਚਨ ਪੁੱਟ ਕੀਤਾ ਜਾ ਰਿਹਾ, ਉਹਦੇ ਦੋ ਆਨਸਰ ਬਣ ਸਕਦੇ ਆ।
ਹਾਂ।
ਮੇਰੇ ਅਕੋਰਡਿੰਗ ਜਾਂ ਕਿਸੇ ਦੇ ਵੀ ਅਕੋਰਡਿੰਗ ਤਾਂ I think both answer correct.
ਹਾਂ, ਠੀਕ ਹੈ ਜੀ, ਰੱਖੜੀ। ਚਲੋ।
ਰੱਖੜੀ ਐਂਡ ਕਰਵਾ।
ਹਾਂ, ਚਲੋ, ਬਾਹਰੋਂ ਆਏ ਜੀ ਦੋ ਅੰਗਰੇਜ਼, ਇੱਕ ਮੱਠਾ, ਇੱਕ ਤੇਜ਼।
ਪਾਰੋਂ ਹੈ, ਪਾਰੋਂ।
ਪਾਰੋਂ ਆਏ ਦੋ ਅੰਗਰੇਜ਼, ਇੱਕ ਮੱਠਾ, ਇੱਕ ਤੇਜ਼।
ਬਾਹਰੋਂ ਆਏ ਦੋ ਅੰਗਰੇਜ਼।
ਬਾਹਰੋਂ ਆਏ ਦੋ ਅੰਗਰੇਜ਼, ਇੱਕ ਮੱਠਾ, ਇੱਕ ਤੇਜ਼।
I can't guess.
Bathinda का पुराना नाम?
ਇਸਕੋ, ਬਠਿੰਡਾ ਨੂੰ ਵੈਸੇ ਤਾਬੜਗੜ੍ਹ ਵੀ ਕਹਿੰਦੇ ਸੀ। ਇਹਦੇ ਤਿੰਨ ਚਾਰ ਨਾਮ ਹੈ ਵੈਸੇ ਤਾਂ। ਤੇ ਇਹਨੂੰ ਤਾਬੜਗੜ੍ਹ ਦਾ ਨਾਮ ਦਿੱਤਾ ਜਾਂਦਾ ਸੀ ਤੇ ਇਹਦੇ ਸਪੈਲਿੰਗ ਵਿੱਚ ਵੀ ਕੁਛ ਸੀ, ਬਠਿੰਡਾ, ਇਹ ਜਿਹਾ ਕੁਛ ਸੀਗਾ ਇਹਦਾ ਨਾਮ।
ਨਹੀਂ, ਇਹਨੂੰ ਲੈ ਕੇ ਕਈ ਬਣ ਜਾਣੀਆਂ ਨੇ ਥਿਊਰੀਆਂ, ਕਿਉਂਕਿ ਨੈਟ ਦੇ ਉੱਤੇ ਕਈ ਕੁਛ ਦਿੱਤਾ ਹੋਇਆ ਹੈ ਨਾ।
ਕਿਉਂਕਿ ਕਿਲੇ ਵਾਲੇ ਗੁਰਦੁਆਰੇ ਦਾ ਵੀ ਇਹਦੇ ਨਾਲ ਲਿੰਕ ਹੈ, ਨਾਮ ਨਾਲ ਰਿਲੇਟਡ। ਤਾਂ ਇਹਦੇ ਤਿੰਨ ਚਾਰ ਨਾਮ ਬਣਦੇ ਆ ਬਠਿੰਡਾ ਦੇ।
ਚਲੋ, ਚਲੋ, ਲਾਸਟ ਕੁਐਸਚਨ ਹੈ ਜੀ। ਕੀ ਹੈ? ਤੇ ਮੁਰਗੀ ਅੰਡਾ ਦਿੰਦੀ ਹੈ।
ਠੀਕ ਹੈ।
ਉਹ ਕੀ ਚੀਜ਼ ਹੈ ਵੀ ਜਿਹੜੀ ਦੋਨੇ ਦਿੰਦੇ ਆ? ਉਹ ਕੌਣ ਹੈ ਜਿਹੜੇ ਦੋਨੇ ਦਿੰਦੇ ਆ?
Wanna know.
ਕਿ ਮੱਝ ਦੁੱਧ।
ਮੱਝ ਦੁੱਧ ਦਿੰਦੀ ਹੈ। ਮੱਝ ਦੁੱਧ ਦਿੰਦੀ ਹੈ ਤੇ ਮੁਰਗੀ ਅੰਡਾ ਦਿੰਦੀ ਹੈ। ਉਹ ਕੌਣ ਹੈ ਜਿਹੜੇ ਦੁੱਧ ਦੋਨੇ ਦਿੰਦੇ ਆ?
ਡੇਅਰੀ ਵਾਲੇ ਕੋਲ ਅੰਡੇ ਕਿੱਥੋਂ ਆਏ?
होते हैं ना, सबके पास होते हैं।
ਮਤਲਬ ਤੁਸੀਂ, ਉਹ ਕੌਣ ਹੈ, ਇਹ ਤਾਂ ਆਪਾਂ ਸ਼ਾਪਸ ਤੋਂ ਵੀ ਦੁੱਧ ਤੇ ਆਂਡਾ ਲੈ ਸਕਦੇ ਹਾਂ, ਬਟ ਤੁਸੀਂ ਇਹ ਦੱਸੋ ਕਿ ਐਨੀਮਲ
ਉਹ ਕੌਣ
ਨਹੀਂ, ਤੁਸੀਂ confidence ਨਾਲ ਆਨਸਰ ਦਿਓ ਨਾ।
ਤੁਸੀਂ ਮੈਨੂੰ ਇਹ ਦੱਸੋ ਕਿ ਮਤਲਬ ਤੁਸੀਂ Related to
ਨਹੀਂ, ਜਾਨਵਰ ਨਹੀਂ ਗਾ। ਨਹੀਂ, ਜਾਨਵਰ ਨਹੀਂ ਗਾ, ਨਹੀਂ।
मम्मी, पता है, ऐसे ऐसे कर रहे थे, मेरे को समझ आ गई, वही है।
ਮਤਲਬ ਉਹੀ ਪੁੱਛ ਰਹੀ ਹਾਂ ਨਾ ਕਿ ਰਿਲੇਟਡ ਟੂ ਅਗਰ ਐਨੀਮਲ ਹੈ ਜਾਂ ਰਿਲੇਟਡ ਟੂ
वही है जो आपने बोला।
ਨਹੀਂ, ਨਹੀਂ, ਜਾਨਵਰ ਨਹੀਂ ਗਾ।
ਓਕੇ, ਤਾਂ ਫਿਰ ਤਾਂ ਦੁੱਧ ਤੇ ਅੰਡਾ ਆਪਾਂ ਇੱਥੋਂ ਲੈ ਸਕਦੇ ਹਾਂ ਕਿਸੇ ਵੀ ਸ਼ਾਪ ਤੋਂ।
ਚਲੋ ਠੀਕ ਹੈ ਜੀ।
ਬੈਂਕ ਵਾਲਾ ਪੁੱਛੋ ਯਾਰ, ਲਾਸਟ ਕੁਐਸਚਨ
नहीं, नहीं, प्लीज वो।
ਚਲੋ, ਬੈਂਕ ਨੂੰ ਹਿੰਦੀ ਦੇ ਵਿੱਚ ਕੀ ਕਹਿੰਦੇ ਆ?
Last question.
Bank ਨੂੰ ਸ਼ਾਖਾ।
ਹਿੰਦੀ ਦੇ ਵਿੱਚ ਕੀ ਕਹਿੰਦੇ ਆ? ਉਹ ਤਾਂ ਪੰਜਾਬੀ ਦੇ ਵਿੱਚ ਆ ਗਿਆ ਨਾ ਸ਼ਾਖਾ ਤਾਂ।
ਕਹਿੰਦੇ ਆ।
ਉਹ ਬੈਂਕ ਨੂੰ ਸ਼ਾਖਾ ਕਹਿੰਦੇ ਆ।
ਸ਼ਾਖਾ ਸ਼ਬਦ ਹੀ ਪੰਜਾਬੀ ਦਾ ਹੈ।
ਬੈਂਕ ਨੂੰ ਹਿੰਦੀ ਚ ਕੀ ਕਹਿੰਦੇ?
ਬੈਂਕ ਨੂੰ ਸ਼ਾਖਾ ਕਹਿੰਦੇ ਆ?
ਨਹੀਂ।
ਹਿੰਦੀ ਚ ਬੈਂਕ ਇੰਗਲਿਸ਼ ਚ
सही है भाई, सही है, सही है, बिल्कुल सही है, नहीं, सही है गाइस, बिल्कुल सही आंसर है।
ਸ਼ਾਖਾ ਨਹੀਂ ਹੈ। ਪਿਆ।
ਬੈਂਕ।
ਗਲਤ ਪੁਆਇੰਟ ਗੈਸ।
हिंट तो दे दो।
ਨਾ ਨਾ, ਹਿੰਟ ਤਾਂ ਨਹੀਂ ਦੇ ਸਕਦੇ।
ਇਹਦਾ ਹਿੰਟ ਹੈ ਹੀ ਨਹੀਂ ਬੇਟਾ, ਨਹੀਂ ਤੇ ਦੇ
पहला वर्ड बता दो।
ਨਾ ਨਾ।
ਇਹਦਾ ਹਿੰਟ ਹੈ।
Bank is the name in Hindi. Bank ਸ਼ਾਖਾ ਹੀ ਕਹਿੰਦੇ ਆ।
केंद्रालय से एंड होता है शायद।
कौन सी शाखा? ਸ਼ਾਖਾ ਤਾਂ ਇੱਕ ਉਹ ਹੋ ਗਈ ਨਾ, ਮਤਲਬ ਜਿਵੇਂ ਆਪਾਂ ਕਹਿ ਦਿੰਨੇ ਆ ਵੀ ਬਿਲਡਿੰਗਸ ਦੇ ਨੇਮ, ਮਤਲਬ ਜਿਵੇਂ ਹੋ ਗਏ, ਗਾਂਹ ਸ਼ਾਖਾ ਤੁਰੀਆਂ, ਸ਼ਾਖਾਵਾਂ ਤੁਰੀਆਂ ਜਾਂਦੀਆਂ ਨੇ।
ਬ੍ਰਾਂਚਿਸ।
ਬ੍ਰਾਂਚਿਸ ਹੋ ਗਈਆਂ, ਜਿਵੇਂ ਬ੍ਰਾਂਚਿਸ ਨੂੰ ਆਪਾਂ ਸ਼ਾਖਾ ਕਹਿ ਦਿੰਦੇ ਹਾਂ।
शाखा बैंक का।
ਹਾਂ, ਵੀ ਜਿਵੇਂ ਬੈਂਕਾਂ ਦੀਆਂ ਸ਼ਾਖਾਵਾਂ ਨੇ ਗਾਂਹ ਗਾਂਹ, ਛੋਟੀ ਵੱਡੀ, ਵੱਡੀ ਛੋਟੀ, ਛੋਟੀ ਉਦੋਂ। ਵੀ ਬੈਂਕ ਨੂੰ ਹਿੰਦੀ ਦੇ ਵਿੱਚ ਪ੍ਰੋਪਰ ਕੀ ਕਹਿੰਦੇ ਨੇ?
ये तो लेकिन मेरे को नहीं पता।
ਧਿਆਨ ਜੀ।
कोई एक लास्ट।
ਹਰਾ ਤੇ ਟੀਚਰ, ਹਰਾ ਤੇ ਟੀਚਰ, ਹਰਾ ਤੇ।
ਸੋਚ ਲੈਣ ਦੋ।
नहीं आता।
ਓਕੇ।
ਚਲੋ ਜੀ, ਇਹਨਾਂ ਨੂੰ ਨਹੀਂ ਆਏ ਜੀ ਆਨਸਰ। ਕੁਛ ਕੁ ਆਨਸਰ ਇਹਨਾਂ ਨੇ ਸਹੀ ਦਿੱਤੇ, ਕੁਛ ਕੁ ਆਨਸਰ ਇਹਨਾਂ ਨੇ ਗਲਤ ਦਿੱਤੇ। ਤਾਂ ਬੈਂਕ ਨੂੰ ਹਿੰਦੀ ਦੇ ਵਿੱਚ ਕੀ ਕਿਹਾ ਜਾਂਦਾ, ਤੁਸੀਂ ਆਪਦੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਰੱਖ ਸਕਦੇ ਹੋ ਜੀ। ਕਮੈਂਟਾਂ ਦੇ ਵਿੱਚ ਦੱਸਿਓ ਬੈਂਕ ਨੂੰ ਹਿੰਦੀ ਦੇ ਵਿੱਚ ਕੀ ਕਿਹਾ ਜਾਂਦਾ ਹੈ। ਤੇ ਜਿਹੜੇ ਕੁਐਸਚਨ ਇਹਨਾਂ ਨੇ ਆਨਸਰ, ਦੋ ਆਨਸਰ ਇਹਨਾਂ ਨੇ ਸਹੀ ਦਿੱਤੇ, ਉਸ ਹਿਸਾਬ ਨਾਲ ਇਹਨਾਂ ਨੂੰ ਅਸੀਂ ਕੁਛ ਨਾ ਕੁਛ ਦੇਵਾਂਗੇ ਬਣਦਾ ਗਿਫਟ। ਮੈਨੂੰ ਲੱਗਦਾ ਮੇਰੀਆਂ ਕੈਂਡੀਆਂ ਵੀ ਮੁੱਕ ਗਈਆਂ ਨੇ।
ਕੈਂਡੀਆਂ ਹੀ ਦਿੱਤੀਆਂ।
ਕੈਂਡੀਆਂ ਸੀਗੀਆਂ ਸਾਡੇ ਕੋਲੇ, ਕੈਂਡੀਆਂ ਸਾਡੀਆਂ ਮੁੱਕ ਗਈਆਂ। ਹੁਣ ਅਸੀਂ ਫ੍ਰੀ ਦੇ ਵਿੱਚ ਚੱਕੇ ਹੋਏ ਹੋਟਲਾਂ ਦੇ ਉੱਤੋਂ ਆਹ ਖਾ ਸਕਦੇ ਹੋ ਤੁਸੀਂ।
आप भी रख लो।
ਚਲੋ।
ਮਿਲਦੇ ਹਾਂ ਤੁਹਾਨੂੰ।
ਮਿਲਦੇ ਹਾਂ ਜੀ ਤੁਹਾਨੂੰ ਹੁਣ ਨਵੇਂ ਵਲੌਗ ਦੇ ਵਿੱਚ। ਨਵੇਂ ਵਲੌਗ ਦੇ ਵਿੱਚ ਰੱਬ ਰਾਖਾ। ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ।
ਵੱਧ ਤੋਂ ਵੱਧ।
ਹਾਂਜੀ।
ਫੋਲੋ ਕਰੋ Mrs. And Mrs. Awalle.
Awalle.